ਜੀ ਬਾਈ ਜੀ, ਕਿਵੇਂ ਦੇਖੋਗੇ ਜਿਹੜੀ ਪੰਜਾਬ ਸਰਕਾਰ ਵੱਲੋਂ ਅੱਜ ਪੀਟੀਐਮ, ਮੇਗਾ ਪੀਟੀਐਮ ਵੀ ਲਗਾਈ ਗਈ ਹੈ ਤੇ ਬੱਚਿਆਂ ਦੇ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ?
ਹਾਂਜੀ, ਬਹੁਤ ਵਧੀਆ ਸਰਕਾਰ ਦੇ ਉਪਰਾਲੇ ਆ ਜੀ। ਸਾਡਾ ਸਕੂਲ ਆ, ਬਹੁਤ ਅੱਛਾ ਚੱਲ ਰਿਹਾ ਲੰਬੀ ਵਾਲਾ ਜੀ। ਟੀਚਰਾਂ ਦੀ ਕੋਈ ਕਮੀ ਨਹੀਂ ਇੱਥੇ, ਠੀਕ ਹੈ ਜੀ। ਸਟਾਫ ਬਹੁਤ ਵਧੀਆ ਹੈਗਾ ਤੇ ਬਾਕੀ ਮਕਾਨ ਜਿਹੜੇ ਆਹ ਬਿਲਡਿੰਗ ਨਵੀਂ ਤਿਆਰ ਕੀਤੀ ਜਾ ਰਹੀ ਹੈ ਜੀ। ਤੇ ਸਾਇੰਸ ਦੇ ਆਪਣੇ ਉਹ ਕੈਂਪ ਲੱਗ ਰਹੇ ਆ ਜੀ, ਤਿਆਰੀ ਕਰਾਈ ਜਾ ਰਹੀ ਹੈ ਬੱਚਿਆਂ ਨੂੰ। ਠੀਕ ਹੈ, ਸਰਕਾਰ ਦੇ ਬਹੁਤ ਵਧੀਆ ਉਪਰਾਲੇ ਆ ਜੀ।
ਕੁਝ ਕੁ ਕਾਮਯਾਬੀਆਂ ਜਿਹੜੀਆਂ ਖਾਮੀਸ਼ੀਆਂ ਕਹਿ ਸਕਦੇ ਹਾਂ, ਕਮੀਆਂ ਹਰ ਸਕੂਲ ਦੇ ਵਿੱਚ ਹੁੰਦੀਆਂ, ਤਾਂ ਉਸ ਨੂੰ ਲੈ ਕੇ ਤੁਸੀਂ ਪ੍ਰਬੰਧਕ ਤੇ ਕਮੇਟੀ ਦੇ ਵਿੱਚ ਹੋ, ਤਾਂ ਉਸ ਨੂੰ ਵੀ ਕੋਈ ਚਰਚਾ ਦਾ ਵਿਸ਼ਾ ਬਣਾਇਆ ਕੋਈ ਮੀਟਿੰਗ ਦੇ ਵਿੱਚ?
ਨਹੀਂ, ਸਾਡੀ ਕਮੇਟੀ ਬਣੀ ਆ, ਅਸੀਂ ਜੋ ਵੀ ਕਮੀ ਆ ਉਹਨੂੰ ਪੂਰਾ ਕਰ ਰਹੇ ਹਾਂ ਜੀ। ਸਾਡੇ ਸਕੂਲ ਦੇ ਵਿੱਚ ਕੋਈ ਕਮੀ ਨਹੀਂ ਗੀ। ਸਾਡੇ ਸਕੂਲ ਦੇ ਵਿੱਚ ਹਰ ਸਹੂਲਤ ਮਿਲਦੀ ਹੈ ਜੀ ਬੱਚਿਆਂ ਨੂੰ।
ਸਕੂਲ ਐਮੀਨੈਂਸ ਦੇ ਵਿੱਚ ਤੁਹਾਡਾ ਸਕੂਲ ਆਇਆ ਹੋਇਆ ਹੈ ਲੰਬੀ ਦਾ।
ਹਾਂਜੀ।
ਤਾਂ ਅੱਜ ਪੀਟੀਐਮ ਸੀ, ਕੀ ਕੁਝ ਦੇਖਿਆ ਵੀ ਪਹਿਲਾਂ ਕਿਸੇ ਪੁਰਾਣੀ ਸਰਕਾਰ ਦੇ ਵਿੱਚ ਕਿੱਥੇ ਕਿਹੜੀ ਸਟੇਜ ਤੇ ਸੀ, ਅੱਜ ਕਿਹੜੀ ਸਟੇਜ ਤੇ ਸਕੂਲ ਹੈ?
ਨਹੀਂ, ਪੁਰਾਣੀ ਸਰਕਾਰ ਤੋਂ ਤਾਂ ਬਹੁਤ ਵੱਧ ਕੇ ਹੈ ਜੀ ਇਹ। ਬਹੁਤ ਵਧੀਆ ਸੁਧਾਰ ਹੋਇਆ ਜੀ ਅੱਗੇ ਨਾਲੋਂ।
10 ਦੇ ਵਿੱਚੋਂ ਪੰਜਾਬ ਸਰਕਾਰ ਨੂੰ ਕਿੰਨੇ ਨੰਬਰ ਦਿਓਗੇ ਸਿੱਖਿਆ ਕ੍ਰਾਂਤੀ ਨੂੰ?
10 ਦੇ ਵਿੱਚੋਂ ਅਸੀਂ ਤਾਂ 10 ਹੀ ਦੇਵਾਂਗੇ ਜੀ, ਸਾਡੇ ਤਾਂ ਬਹੁਤ ਵਧੀਆ ਜੀ।
ਠੀਕ ਹੈ। ਕੀ ਨਾਮ ਹੈ, ਕਿਸ ਪੋਸਟ ਤੇ ਇੱਥੇ?
ਕਿਰਨ ਯਾਦਵ ਮੇਰਾ ਨਾਮ ਹੈ, ਲੈਕਚਰਰ ਮੈਥ, ਸੀਨੀਅਰ ਲੈਕਚਰਰ ਹਾਂ ਸਕੂਲ ਦੀ ਮੈਂ। ਤੇ ਆਪਣੀ ਪੰਜਾਬ ਸਿੱਖਿਆ ਕ੍ਰਾਂਤੀ 'ਚ ਅਸੀਂ ਬੱਚਿਆਂ ਨੂੰ, ਜਿਵੇਂ ਸਾਡਾ ਸਕੂਲ ਆਫ ਐਮੀਨੈਂਸ 'ਚ ਆਇਆ ਇਹ, ਤੇ ਸਾਡੇ ਕੋਲੇ 800 ਤੋਂ ਜ਼ਿਆਦਾ ਬੱਚੇ ਹੈਗੇ ਆ। ਸਾਡੇ ਕੋਲ 21 ਕਲਾਸਿਸ ਹੈ, ਜਿਨ੍ਹਾਂ 'ਚ ਸਾਡੇ ਐਸਓਈ ਜਿਹੜੀ ਕਲਾਸਿਸ ਹੈ ਉਹ ਬਿਲਕੁਲ ਡਿਫਰੈਂਟ ਹੈਗੀਆਂ। ਉਹਨਾਂ ਵਾਸਤੇ ਵੱਖਰੇ ਕਲਾਸਰੂਮਸ ਹੈ, ਪੈਨਲਸ ਹੈ, ਮਤਲਬ ਵੀ ਸਾਇੰਸ ਸਟਰੀਮ ਵੀ ਚੱਲਦੀ ਹੈ, ਵੋਕੇਸ਼ਨਲ ਵੀ ਚੱਲਦੀ ਹੈ, ਕਾਮਰਸ ਸਟਰੀਮ ਵੀ ਚੱਲਦੀ ਹੈ, ਸਾਰਾ ਹੈਗਾ। ਬਾਕੀ ਸਰਕਾਰ ਵੱਲੋਂ ਇਹਨਾਂ ਨੂੰ ਪੂਰੀ ਯੂਨੀਫਾਰਮ ਦੀ ਫੈਸਿਲਿਟੀ ਦਿੱਤੀ ਗਈ ਹੈ। ਅਸੀਂ ਮਤਲਬ ਕਾਫੀ ਬਦਲਾਅ ਦੇਖਿਆ ਬੱਚਿਆਂ ਦੇ ਇਹਨਾਂ ਦੇ 3.5 ਸਾਲਾਂ 'ਚ। ਬਾਕੀ ਸਾਨੂੰ ਥੋੜ੍ਹੀ ਜਿਹੀ ਫੈਸਿਲਿਟੀ ਇਸ ਚੀਜ਼ ਦੀ ਬੜੀ ਅੱਛੀ ਲੱਗਦੀ ਹੈ। ਇੱਕ ਸਾਨੂੰ ਬੱਚਿਆਂ ਨੂੰ ਕੰਟਰੋਲ ਕਰਨ, ਦੇਖੋ 800 ਬੱਚਿਆਂ ਨੂੰ ਕੰਟਰੋਲ ਕਰਨ 'ਚ ਥੋੜ੍ਹੀ ਪ੍ਰੋਬਲਮ ਆਉਂਦੀ ਸੀ। ਸਾਨੂੰ ਸੁਰੱਖਿਆ ਗਾਰਡ ਵੀ ਦਿੱਤੇ ਗਏ ਹੈ, ਜਿਹੜੀ ਪੂਰੀ ਤਰ੍ਹਾਂ ਨਾਲ ਆਪਣਾ ਕੰਮ ਕਰਦੇ ਹੈ। ਇੱਕ ਮੈਨੇਜਰ ਵੀ ਹੈ ਸਾਡੇ ਕੋਲੇ, ਜਿਹੜੇ ਸਾਡੇ ਰੱਖ ਰਖਾਵ ਦਾ ਕੰਮ 'ਚ ਹੈਲਪ ਕਰਦੇ ਆ। ਬਾਕੀ ਸਟਾਫ ਤਕਰੀਬਨ ਤਕਰੀਬਨ ਥੋੜ੍ਹੇ ਲਿਟਲ ਬਿਟ ਹੀ ਘੱਟ ਹੈਗਾ ਕੁਛ। ਉਹਦੀ ਅਸੀਂ ਸਰਕਾਰ ਵੱਲੋਂ, ਸਰਕਾਰ ਨੂੰ ਡਿਮਾਂਡ ਕਰਦੇ ਹਾਂ ਵੀ ਸਾਨੂੰ ਜਿਹੜੀ ਸਾਇੰਸ ਸਟਰੀਮ ਦੇ ਸਟਾਫ ਹੈ ਜਿਹੜਾ, ਉਹ ਪੂਰਾ ਦਿੱਤਾ ਜਾਵੇ। ਤੇ ਬਾਕੀ ਯੂਨੀਫਾਰਮ ਦਾ ਹੈ, ਬਾਕੀ ਟਾਈਮ ਟੂ ਟਾਈਮ ਸਾਡੇ ਕੋਲੇ ਬੱਚਿਆਂ ਨੂੰ ਫੀਡਬੈਕ ਲਈ ਆਈਆਈਟੀ ਤੇ ਇਹਨਾਂ ਤੋਂ, ਅਵੰਤੀ ਵਾਲਿਆਂ ਤੋਂ ਇਹਨਾਂ ਦੇ ਆ ਰਹੇ ਹੈਗੇ ਆ, ਨੋਟਸ ਵਗੈਰਾ ਆ ਰਹੇ ਹੈ। ਤੇ ਵਿੰਟਰ ਕੈਂਪ ਲੱਗਦੇ ਆ, ਸਮਰ ਕੈਂਪ ਲੱਗਦੇ ਆ, ਐਕਸਕਰਸ਼ਨ ਟ੍ਰਿਪ ਵੀ ਲੱਗਦੇ ਆ ਇਹਨਾਂ ਦੇ। ਤੇ ਅਸੀਂ ਪੰਜਾਬ ਸਰਕਾਰ ਦੇ ਇਸ ਤਰ੍ਹਾਂ ਦੇ ਕੰਮਾਂ ਵਾਸਤੇ ਬਹੁਤ ਬਹੁਤ ਧੰਨਵਾਦੀ ਹੈਗੇ ਆ।
10 ਦੇ ਵਿੱਚੋਂ ਕਿੰਨੇ ਨੰਬਰ ਦਿਓਗੇ? ਕਿਉਂਕਿ ਇਸ ਤਰ੍ਹਾਂ ਦਾ ਸਟਰਕਚਰ ਦੁਬਾਰਾ, ਪਹਿਲਾਂ ਕਿਵੇਂ ਸੀ ਤਾਂ ਹੁਣ ਦਾ ਸਟਰਕਚਰ ਇਸ ਸਰਕਾਰ ਦੇ ਵਿੱਚ ਕਿਵੇਂ ਦੇਖਿਆ?
ਮਤਲਬ ਸਾਨੂੰ ਇਹ ਹੋਇਆ ਵੀ ਇਸ ਸਰਕਾਰ ਦੇ ਦੌਰਾਨ ਵੀ ਬੱਚਿਆਂ ਦੇ ਮਤਲਬ ਅੱਜ ਕੱਲ੍ਹ ਦੀ ਜਿਵੇਂ ਯੁੱਗ ਹੈ ਅੱਜ ਕੱਲ੍ਹ ਦਾ, ਉਸ ਦੇ ਯੁੱਗ ਨੂੰ ਧਿਆਨ 'ਚ, ਜਿਵੇਂ ਮਤਲਬ ਪਹਿਲਾਂ ਕੀ ਹੁੰਦਾ ਸੀ, ਬੱਚੇ ਕੋਚਿੰਗ ਲੈਂਦੇ ਸੀ, ਆਪਦੇ ਲੈਵਲ 'ਤੇ ਲੈਂਦੇ ਸੀ। ਸਰਕਾਰ ਨੇ ਇਹ ਨੋਟ ਕੀਤਾ ਵੀ ਬੱਚਿਆਂ ਨੂੰ ਕੋਚਿੰਗ ਆਪਾਂ ਸਕੂਲ 'ਚ ਦੇਈਏ। ਦੇਖੋ, ਨਰਸਰੀ ਕਲਾਸਿਸ ਪਹਿਲਾਂ ਨਹੀਂ ਹੁੰਦੀਆਂ ਸੀ, ਹੁਣ ਇਹ ਸਰਕਾਰ ਨੇ ਬਿਲਕੁਲ ਨਰਸਰੀ ਕਲਾਸਿਸ ਤੋਂ ਸ਼ੁਰੂ ਕੀਤਾ ਇਹਨਾਂ ਨੂੰ। ਪ੍ਰੀ ਨਰਸਰੀ ਕਲਾਸਿਸ ਜਾਂ ਨਰਸਰੀ ਕਲਾਸਿਸ ਮੋਸਟਲੀ ਪ੍ਰਾਈਵੇਟ ਸਕੂਲਾਂ 'ਚ ਹੁੰਦੀਆਂ ਸੀਗੀਆਂ। ਤੇ ਸਰਕਾਰ ਨੂੰ ਅਸੀਂ 10 ਚੋਂ, ਮੇਰੇ ਖਿਆਲ 'ਚ ਅਗਰ ਤੇ ਸਟਾਫ ਪੂਰਾ ਹੋ ਜਾਏ ਤਾਂ ਮੈਂ 10 ਚੋਂ 10 ਦਿੰਦੀ, ਨਹੀਂ ਤਾਂ ਮੈਂ 10 ਚੋਂ 9 ਦੇ ਰਹੀ ਹਾਂ।